ਤੁਹਾਡੀ ਲਵਲੀ ਵੀਰ ਜੀ ਨਾਲ ਗੱਲ ਹੋ ਗਈ ਭਲਾ?
ਲਵਲੀ ਵੀਰ ਨੂੰ ਮੈਂ ਜਾਂਦੇ ਜਾਂਦੇ ਫੋਨ ਕਰ ਲੈਣਾ ਵਾ।
ਅੱਛਾ।
ਠੀਕ ਆ, ਤੇ ਨਾਲੇ ਕੁਛ ਨਾ ਸਮਾਨ ਸਮੂਨ ਲੈ ਲਾਂਗੇ, ਖਾਲੀ ਆ ਥੋੜੀ ਜਾਣਾ ਉਹਦੇ ਕੋਲ ਹੁਣ ਆਪਾਂ।
ਜੋਬਨ ਨਹੀਂ ਤੇ ਚੱਲ ਅੱਗੇ ਵੀ ਆਏ ਸੀ ਤੇ ਅੱਜ ਜ਼ਿਆਦਾ ਖੁਸ਼ੀ ਹੈ ਤੈਨੂੰ, ਕੀ ਗੱਲ ਆ?
ਦੀਦੀ ਖੁਸ਼ੀ ਕਾਦੀ ਹੋਣੀ ਆ, ਉਦਾਂ ਹੀ ਬਸ ਇੰਨੇ ਚਿਰ ਬਾਅਦ ਆਉਣ ਲੱਗੇ ਆ ਨਾ।
ਠੀਕ ਆ।
ਉਹਦਾ ਕਰਕੇ ਖੁਸ਼ੀ ਜੀ ਹੋਣ ਦੀ ਆ ਵੀ।
ਤੇ
ਆਹੋ ਚਲੋ ਪੁੱਛਣ ਦਾ ਤੁਹਾਡਾ ਫਰਜ਼ ਬਣਦਾ ਸੀ, ਤੁਸੀਂ ਪੁੱਛ ਲਿਆ ਤੇ ਉਹਨੇ ਗੜੀਓ ਦੱਸਤਾ ਵੀ ਮੇਰੇ ਕੋਲ ਹੈਗੇ ਆ। ਆਪ ਕੱਲ ਨੂੰ ਇਹ ਤਾਂ ਨਾ ਆਖੂਗਾ ਵੀ ਚਾਹੇ ਮੈਨੂੰ ਹਨਾ ਪੁੱਛਿਆ ਨਹੀਂ ਆ।
ਪਹਿਲਾਂ ਆਨੀ ਹੁੰਨੀ ਹਾਂ ਵੀ ਮੈਨੂੰ ਅੱਖੀ ਨਾ ਦਿਖਣ, ਹੁਣ ਤੂੰ ਫੋਨ ਕਰ ਕਰਕੇ ਉਹਨਾਂ ਨੂੰ ਸੱਦਣ ਡਈ ਆ। ਇਹਦਾ ਮਤਲਬ ਇਹੋ ਹੀ ਆ ਨਾ ਵੀ ਸਾਨੂੰ ਦੋਵਾਂ ਜੀਆਂ ਨੂੰ ਤੂੰ ਬੁਰੇ ਬਣਾਉਣ ਡਈ ਆ।
ਤੇ ਉਹ ਵੀ ਹੁਣੇ ਆਈ ਮੇਰੇ ਵੱਲ, ਮੈਂ ਤਾਂ ਚੱਲੀ ਸੀ ਉਹਦੇ ਵੱਲ ਹੀ। ਤੇ ਉਹ ਆਪ ਹੀ ਆ ਗਈ ਤੇ ਨਾਲੇ ਸਮਾਨ ਥੋੜਾ ਜਿਹਾ ਲਿਆਉਣ ਵਾਲਾ ਘਰ ਦਾ।
ਠੀਕ ਆ।
ਤੁਹਾਨੂੰ ਨਾ ਉਹਨਾਂ ਦੋਵਾਂ ਜਾਣਿਆਂ ਦੀ ਸਕੀਮ ਦਾ ਪਤਾ ਨਹੀਂਗਾ, ਦੋਵੇਂ ਜਾਣੇ ਆਪਣੇ ਮਤਲਬ ਨੂੰ ਪਏ ਆ। ਰੁਪਿੰਦਰ ਦਾ ਇਰਾਦਾ ਵਾ ਵੀ ਜੋਬਨ ਮੇਰੇ ਕੋਲ ਆਊਗਾ ਤੇ ਸਹੁਰੇ ਪਰਿਵਾਰ ਵਿੱਚ ਮੇਰੀ ਇੱਜ਼ਤ ਬਣੀ ਰਹੂਗੀ, ਤੇ ਉਧਰ ਜੋਬਨ ਦਾ ਇਰਾਦਾ ਵਾ ਵੀ ਮੈਂ ਉੱਥੇ ਜਾਊਂਗਾ ਤੇ ਮੈਨੂੰ ਨੌਕਰੀ ਮਿਲ ਜੂਗੀ।